ਸਤਿ ਸ਼੍ਰੀ ਅਕਾਲ, ਡੀਡੀ ਪੰਜਾਬੀ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਚੌਂਕ ਗਏ, ਇਹ ਹੈ ਰੇਡੀਓ ਸਪਾਈਸ ਔਰ ਰੇਡੀਓ ਸਪਾਈਸ ਦੀ ਟੀਮ ਅੱਜ ਪਹੁੰਚੀ ਹੈ ਦੂਰਦਰਸ਼ਨ ਦੇ ਵਿਹੜੇ ਦੇ ਵਿੱਚ। ਇਹ ਜੋ ਗਲੀਆਂ ਤੁਸੀਂ ਦੇਖ ਰਹੇ ਹੋ, ਇਹ ਗਲੀਆਂ ਕੋਈ ਆਮ ਗਲੀਆਂ ਨਹੀਂ ਹੈ ਔਰ ਇਹ ਉਹ ਗਲੀਆਂ ਨੇ ਜਿੱਥੋਂ ਤੁਹਾਡੇ ਲਈ ਅਥਾਹ ਮਨੋਰੰਜਨ ਨਿਕਲਿਆ, ਪਿਓਰ ਮਨੋਰੰਜਨ ਨਿਕਲਿਆ ਤੇ ਨਾਲ ਦੇ ਨਾਲ ਇੱਥੇ ਤੁਹਾਨੂੰ ਐਜੂਕੇਸ਼ਨ ਵੀ ਮਿਲੀ ਹੈ, ਬਹੁਤ ਕੁਝ ਸਿੱਖਣ ਨੂੰ ਮਿਲਿਆ। 1900 ਦਹਾਕੇ ਦੇ ਵਿੱਚ ਜਿਸ ਵੇਲੇ ਡੀਡੀ ਪੰਜਾਬੀ ਦੀ ਸ਼ੁਰੂਆਤ ਹੁੰਦੀ ਹੈ, ਦੂਰਦਰਸ਼ਨ ਦਾ ਇੱਕ ਇਕਲੌਤਾ ਪ੍ਰਦੇਸ਼ਿਕ ਚੈਨਲ ਜੋ ਅੰਮ੍ਰਿਤਸਰ ਤੋਂ ਜਲੰਧਰ ਦੇ ਵਿੱਚ ਸ਼ਿਫਟ ਹੁੰਦਾ ਹੈ। ਤਮਾਮ ਰੁਪਇਆ ਖਰਚ ਕੀਤਾ ਜਾਂਦਾ ਹੈ ਤਾਂ ਕਿ ਇਸ ਚੈਨਲ ਦੇ ਵਿੱਚ ਇਨਵੈਸਟਮੈਂਟ ਕੀਤੀ ਜਾ ਸਕੇ, ਇਹਨੂੰ ਉਸ ਲੈਵਲ ਦਾ ਬਣਾਇਆ ਜਾ ਸਕੇ। ਹਾਲਾਂਕਿ ਜਦੋਂ ਕੇਬਲ ਦਾ ਦੌਰ ਆਉਂਦਾ ਹੈ ਤਾਂ ਉਸ ਵੇਲੇ ਹੌਲੀ-ਹੌਲੀ ਦੂਰਦਰਸ਼ਨ ਦਾ ਜਿਹੜਾ ਕਰੇਜ਼ ਹੈ ਉਹ ਘਟਦਾ ਜਾਂਦਾ ਹੈ। ਲੇਕਿਨ ਇੱਕ ਦੌਰ ਸੀ ਜਦੋਂ ਰਮਨ ਕੁਮਾਰ ਦੀਆਂ ਖਬਰਾਂ ਹਰ ਕੋਈ ਦੇਖਦਾ ਹੁੰਦਾ ਸੀ, ਜਿਸ ਵੇਲੇ ਡੀਡੀ ਪੰਜਾਬੀ ਦੇ ਪ੍ਰੋਗਰਾਮਾਂ ਦੇ ਲਈ ਲੋਕੀ ਉਤਾਵਲੇ ਹੁੰਦੇ ਸਨ, ਲਿਸ਼ਕਾਰਾ ਦੇਖਣ ਲਈ ਲੋਕੀ ਬਕਾਇਦਾ ਫੋਨ ਕਰਦੇ ਸਨ ਤੇ ਟਿਕਟਾਂ ਤੱਕ ਖਰੀਦਦੇ ਸਨ। ਰਮਨ ਕੁਮਾਰ ਦੀਆਂ ਖਬਰਾਂ ਤੋਂ ਲੈ ਕੇ ਲਿਸ਼ਕਾਰੇ ਤੱਕ ਪਹੁੰਚਣਾ, ਨਵੇਂ ਸਾਲ ਦੇ ਪ੍ਰੋਗਰਾਮ ਤੇ ਸਾਨੂੰ ਵੀ ਐਂਟਰੀ ਦੇ ਦਿਓ, ਇੱਦਾਂ ਤੱਕ ਦੀਆਂ ਫੋਨ ਕਾਲਸ ਵੀ ਆਉਂਦੀਆਂ ਸੀ। ਹਰ ਕੋਈ ਇਸ ਮੌਕੇ ਦਾ ਇੰਤਜ਼ਾਰ ਕਰਦਾ ਸੀ ਕਿ ਕਿਵੇਂ ਦੂਰਦਰਸ਼ਨ ਦੇ ਅੰਦਰ ਪੈਰ ਧਰਿਆ ਜਾਵੇ। ਇਹ ਉਹ ਮੁਕੱਦਸ ਜਗ੍ਹਾ ਹੈ ਜਿੱਥੇ ਹੰਸਰਾਜ ਹੰਸ, ਸੁਖਵਿੰਦਰ, ਅਮਰ ਨੂਰੀ ਤੇ ਹੋਰ ਗੁਰਦਾਸ ਮਾਨ ਸਮੇਤ ਕਈ ਵੱਡੇ ਵੱਡੇ ਕਲਾਕਾਰ ਜਿਹੜੇ ਨੇ, ਉਹਨਾਂ ਦੀ ਕਰਮ ਭੂਮੀ ਰਹੀ ਹੈ। ਉਹਨਾਂ ਨੇ ਇੱਥੋਂ ਹੀ ਨਾਮਣਾ ਖੱਟਿਆ, ਇੱਥੋਂ ਹੀ ਉਹ ਸਫਲਤਾ ਦੀਆਂ ਪੌੜੀਆਂ ਚੜ੍ਹੇ ਨੇ। ਅਜਿਹੇ ਅਣਗਿਣਤ ਨਾਮ ਨੇ, ਅਣਗਿਣਤ ਲੋਕ ਨੇ ਜੋ ਦੂਰਦਰਸ਼ਨ ਦੇ ਜ਼ਰੀਏ ਆਪਣਾ ਕਰੀਅਰ ਬਣਾ ਚੁੱਕੇ ਨੇ। ਅੱਜ ਇਹਨਾਂ ਹੀ ਗਲੀਆਂ ਦੇ ਵਿੱਚ ਆਪਾਂ ਵੀ ਵਿਚਰਦੇ ਹਾਂ। ਚਲੋ। ਇਹ ਜੋ ਵੱਡੇ ਵੱਡੇ ਕੈਮਰਾਸ ਤੁਸੀਂ ਦੇਖ ਰਹੇ ਹੋ, ਇਹ ਦੂਰਦਰਸ਼ਨ ਦੇ ਵਿੱਚ ਅੱਜ ਵੀ ਪੁਰਾਣੀ ਵਿਰਾਸਤ ਨੂੰ ਸਾਂਭ ਕੇ ਬੈਠੇ ਨੇ। ਅੱਜ ਜਦੋਂ ਅਸੀਂ ਫਿਲਮਾਂ ਦੀ ਸ਼ੂਟਿੰਗ ਦੇਖਦੇ ਹਾਂ ਜਾਂ ਵੱਡੇ ਵੱਡੇ ਸੀਰੀਅਲਸ ਦੀ ਸ਼ੂਟਿੰਗ ਹੁੰਦੀ ਹੈ, ਤਾਂ ਦੂਰਦਰਸ਼ਨ ਅਜਿਹਾ ਇੱਕ ਚੈਨਲ ਹੈ, ਡੀਡੀ ਪੰਜਾਬੀ ਅਜਿਹਾ ਇੱਕ ਚੈਨਲ ਹੈ ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਪੁਰਾਣੀ ਵਿਰਾਸਤ ਦੇਖਣ ਨੂੰ ਮਿਲਦੀ ਹੈ। ਇੱਥੇ ਪੁਰਾਣੇ ਤੋਂ ਲੈ ਕੇ ਨਵੇਂ ਹਰ ਤਰ੍ਹਾਂ ਦੀ ਉਹ ਚੀਜ਼, ਉਹ ਟੈਕਨੀਕ ਇਸਤੇਮਾਲ ਕੀਤੀ ਜਾਂਦੀ ਹੈ। ਦੂਰਦਰਸ਼ਨ ਦੇ ਬਹੁਤ ਸਾਰੇ ਸਟੂਡੀਓਜ਼ ਨੇ, ਉਹਨਾਂ ਵਿੱਚੋਂ ਇੱਕ ਇਹੋ ਜਿਹਾ ਸਟੂਡੀਓ ਜਿੱਥੇ ਖਬਰਾਂ ਦੀ ਸ਼ੂਟਿੰਗ ਹੁੰਦੀ ਹੈ। ਇਹ ਜੋ ਖਬਰਾਂ ਸਵੇਰ ਸ਼ਾਮ ਤੁਸੀਂ ਦੇਖਦੇ ਹੋ, ਉਹ ਇੱਥੇ ਹੀ ਸ਼ੂਟ ਹੁੰਦੀਆਂ ਨੇ ਔਰ ਇਹਦੇ ਨਾਲ ਨਾਲ ਇਹ ਤੁਹਾਡੇ ਤੱਕ ਹਰ ਤਰ੍ਹਾਂ ਦੀ ਪਲ ਪਲ ਦੀ ਜਾਣਕਾਰੀ ਵੀ ਪਹੁੰਚਾਉਂਦੇ ਨੇ। ਇੱਥੇ ਪੁਰਾਣੀ ਟੈਕਨੀਕ ਤੋਂ ਲੈ ਕੇ ਨਵੀਂ ਆਧੁਨਿਕ ਟੈਕਨੀਕ ਤੱਕ ਹਰ ਤਰ੍ਹਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਹ ਉਹ ਸਟੇਜ ਹੈ ਜਿੱਥੇ ਵੱਡੇ ਵੱਡੇ ਕਲਾਕਾਰ ਬਣ ਕੇ ਨਿਕਲੇ, ਉਹਨਾਂ ਦੀ ਕਿਸਮਤ ਲਿਖੀ ਗਈ। ਦੂਰਦਰਸ਼ਨ ਦੇ ਇਸ ਮੁਕੱਦਸ ਵਿਹੜੇ ਦੇ ਵਿੱਚ ਆਉਣ ਨੂੰ ਹਰ ਕੋਈ ਤਰਸਦਾ ਰਿਹਾ। ਦਰਸ਼ਕ ਵੀ ਇੱਥੇ ਆਉਣ ਦੇ ਲਈ ਸਾਲਾਂ ਬੱਧੀ ਉਡੀਕਾਂ ਕਰਦੇ ਹੁੰਦੇ ਸੀ, ਸਿਫਾਰਸ਼ਾਂ ਲੜਾਉਂਦੇ ਹੁੰਦੇ ਸੀ ਕਿ ਸਾਡੀ ਕਿਸੇ ਨਾ ਕਿਸੇ ਤਰੀਕੇ ਐਂਟਰੀ ਹੋ ਜਾਵੇ।
ਅੱਜ ਇਸ ਸੈੱਟ ਤੇ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਲਿਸ਼ਕਾਰਾ ਵੀ ਦੇਖਿਆ, ਨਵੇਂ ਸਾਲ ਦਾ ਪ੍ਰੋਗਰਾਮ ਵੀ ਦੇਖਿਆ ਤੇ ਰੰਗ ਬਰੰਗੇ ਕਈ ਰੰਗਾ ਰੰਗ ਕਲਚਰਲ ਸੱਭਿਆਚਾਰਕ ਪ੍ਰੋਗਰਾਮ ਤੁਸੀਂ ਵੀ ਮਾਣੇ ਹੋਣਗੇ।